ਪਾਰਟੀਆਂ ਨੈਸ਼ਨਲ ਪਾਰਟੀਆਂ ਜਿਨ੍ਹਾਂ ਨੇ ਤਕਰੀਬਨ ਸਭ ਤੋਂ ਲੰਬਾ ਸਮਾਂ ਜੇ ਭਾਰਤ ਦੇ ਉੱਤੇ ਰਾਜ ਕੀਤਾ ਤਾਂ ਆਹੀ ਦੋ ਪਾਰਟੀਆਂ ਨੇ ਕੀਤਾ ਕਾਂਗਰਸ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਤੇ 75 ਸਾਲ ਦੀ ਆਜ਼ਾਦੀ ਤੋਂ ਬਾਅਦ ਅੱਜ ਤੋਂ ਚੋਣਾਂ ਦੇ ਵਿੱਚ ਦੋਨੋਂ ਪਾਰਟੀਆਂ ਨਾ ਤਾਂ ਇਹ ਵਿਕਾਸ ਦੀ ਗੱਲ ਕਰਦੀਆਂ ਨੇ ਨਾ ਇਹ ਸੋਸ਼ਲ ਵੈਲਫੇਅਰ ਸਕੀਮਾਂ ਦੀ ਗੱਲ ਕਰਦੀਆਂ ਨੇ ਨਾ ਇਹ ਗੱਲ ਕਰਦੀਆਂ ਨੇ ਕਿ ਰੁਪਈਆ ਸਾਡਾ ਡਾਲਰ ਦੇ ਮੁਤਾਬਕ ਕਿੰਨਾ ਕਰਦਾ ਜਾ ਰਿਹਾ ਇਹ ਭਾਰਤ ਅੱਜ ਵਿਸ਼ਵ ਦੇ ਵਿੱਚ ਕਿੱਥੇ ਖੜਾ ਹੈ ਇਹ ਗੱਲ ਨਹੀਂ ਹੋ ਰਹੀ ਗਰੀਬ ਨੂੰ ਰੋਟੀ ਦੀ ਗੱਲ ਨਹੀਂ ਹੋ ਰਹੀ ਉਹਦੇ ਸਿਰ ਤੇ ਛੱਤ ਦੀ ਗੱਲ ਨਹੀਂ ਹੋ ਰਹੀ ਗੱਲ ਕਦੀ ਹੋ ਰਹੀ ਹੈ ਕਮਿਊਨਲ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਜਾ ਰੀਆਂ ਨੇ ਮੰਗਲ ਸੂਤਰ ਦੀ ਗੱਲ ਹੋ ਰਹੀ ਹੈ ਸੋ ਮੇਰਾ ਦੋਨੋਂ ਪਾਰਟੀਆਂ ਨੂੰ ਸਿੱਧਾ ਸਿੱਧਾ ਸਵਾਲ ਹੈ ਕਿ ਕੀ ਇਹ ਬਾਬਾ ਸਾਹਿਬ ਅੰਬੇਦਕਰ ਨੇ ਜੋ ਸਵਿਧਾਨ ਬਣਾਇਆ ਸੀ ਕੀ ਇਹ ਦੋਨੋਂ ਪਾਰਟੀਆਂ ਜੋ ਦਾ ਅਪਮਾਨ ਨਹੀਂ ਕਰ ਰਹੀਆਂ ਇਸ ਦਾ ਖੁੱਲ ਕੇ ਜਵਾਬ ਦਿਓ ਕਿਉਂਕਿ ਦੇਸ਼ ਦੇ ਵਿੱਚ ਮਨੋਰਟੀਜ਼ ਦੇ ਖਿਲਾਫ ਜਿਹੜਾ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜਿਹੜੀ ਵੋਟ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਇਹਦਾ ਵਿਰੋਧ ਕਰਦਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਅਕਾਲ ਤੱਕ ਸਭ ਤੋਂ ਵਰਸਾਈ ਪਾਰਟੀ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਣ ਵਾਲੀ ਪਾਰਟੀ ਕੀ ਕਹੇ ਬਾਬਾ ਨਾਨਕ ਨੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨੋ ਤੇ ਅੱਜ ਦੇਸ਼ ਦੇ ਵਿੱਚ ਗੱਲਾਂ ਅਸੀਂ ਕੀ ਕਰ ਰਹੇ ਹਾਂ ਕੀ ਦੇਸ਼ ਦੇ ਵਿੱਚ ਆ ਗੱਲਾਂ ਹੋਣੀਆਂ ਚਾਹੀਦੀਆਂ ਨੇ ਸੋ ਸ਼੍ਰੋਮਣੀ ਅਕਾਲੀ ਦਲ ਇਹ ਦੋਨੋਂ ਪਾਰਟੀਆਂ ਦੀ ਕਰੜੀ ਨਿੰਦਾ ਕਰਦਾ ਕਿਉਂਕਿ ਪੰਜਾਬ ਮਨੋਰਟੀਜ਼ ਦਾ ਗੁਲਦਸਤਾ ਜਿਹੜੀਆਂ ਦੇਸ਼ ਦੇ ਵਿੱਚ ਮੈਜੋਰਟੀਆ ਨੇ ਉਹ ਵੀ ਉਰੇ ਮਨੋਰਟੀਆ ਨੇ ਤੇ ਜਿਹੜੀਆਂ ਮਨੋਰਟੀਜ਼ ਨੇ ਉਰੇ ਸਾਰੀਆਂ ਉਹਨਾਂ ਦਾ ਇਹ ਗੁਲਦਸਤਾ ਔਰ ਇਹੀ ਇੱਕ ਖੂਬਸੂਰਤੀ ਹੈ ਕਿ ਦੇਸ਼ ਦੇ ਵਿੱਚ ਜਦੋਂ ਵੀ ਕਮਿਊਨਲ ਗੱਲ ਹੋਈ ਪੰਜਾਬ ਨੇ ਸਿਰੇ ਤੋਂ ਨਕਾਰਿਆ ਪੰਜਾਬ ਨੇ ਕਦੇ ਵੀ ਕਿਸੇ ਵੀ ਜਾਤੀਵਾਦ ਗੱਲ ਦਾ ਜਾਂ ਜਿਹੜੀ ਫਿਰਕੂ ਗੱਲ ਹੋਵੇ ਜਾਂ ਜਿਹੜੀ ਅਮਨ ਤੇ ਭਾਈਚਾਰਕ ਸਾਂਝ ਨੂੰ ਲੰਬੂ ਲਾਉਂਦੀ ਹੋਵੇ ਪੰਜਾਬ ਨੇ ਉਹ ਗੱਲਾਂ ਨੂੰ ਹਮੇਸ਼ਾ ਨਕਾਰਿਆ ਤਾਂ ਹੀ ਚਾਹੇ 47 ਹੋਵੇ ਚਾਹੇ 84 ਹੋਵੇ ਪੰਜਾਬ ਦੇ ਵਿੱਚ ਕਦੇ ਵੀ ਧਰਮਾਂ ਦੇ ਵਿੱਚ ਵੰਡੀਆਂ ਨਹੀਂ ਪਈਆਂ ਇਹ ਪੰਜਾਬ ਨੂੰ ਬਖਸ਼ਿਸ਼ ਹੈ ਔਰ ਅੱਜ ਦੇਸ਼ ਵੀ ਇਹ ਮੰਗ ਕਰਦਾ ਹੈ ਜਾਂ ਲੋਕਾਂ ਦੇ ਵਿੱਚ ਇਹ ਮੰਗ ਹੈ ਕਿ ਜੋ ਭਾਰਤ ਦੇ ਸੰਵਿਧਾਨ ਦੀ ਅਸਲ ਆਤਮਾ ਹੈ ਉਹ ਤਾਂ ਫੈਡਰਲ ਸਟਰਕਚਰ ਹੈ ਭਾਰਤ ਇੱਕ ਯੂਨੀਅਨ ਆਫ ਸਟੇਟਸ ਹੈ ਇਹ ਜਿਹੜਾ ਅਸੀਂ ਬਾਰ-ਬਾਰ ਨੈਸ਼ਨਲਿਜ਼ਮ ਦੀ ਗੱਲ ਕਰਦੇ ਆ ਇਹ ਜਿਹੜੀ ਅਸੀਂ ਪਾਵਰ ਦੇਸ਼ ਦੀ ਇੱਕ ਜਗ੍ਹਾ ਲੈ ਕੇ ਜਾਣੀ ਚਾਹੁੰਦੇ ਆ ਇਹ ਸਾਰੇ ਉਹਦੇ ਸਿੱਟੇ ਨਿਕਲ ਰਹੇ ਨੇ ਕਿਉਂਕਿ ਜਿਹੜੇ ਸੂਬੇ ਨੇ ਉਹ ਉਹ ਅੰਗਾ ਵਾਂਗੂ ਨੇ ਕਿ ਜੇ ਅੰਗ ਸਵਸਥ ਰਹਿਣਗੇ ਜੇ ਅੰਗ ਮਜ਼ਬੂਤ ਰਹਿਣਗੇ ਤਾਂ ਹੀ ਸਰੀਰ ਤਕੜਾ ਹੈ ਔਰ ਅਗਰ ਸਟੇਟਾਂ ਮਜ਼ਬੂਤ ਰਹਿਣਗੀਆਂ ਅਗਰ ਸਟੇਟਾਂ ਦੇ ਵਿੱਚ ਵਸ ਰਹੀਆਂ ਮਨੋਰਟੀਆ ਜਾਂ ਲੋਕ ਮਜ਼ਬੂਤ ਰਹਿਣਗੇ ਤਾਂ ਹੀ ਦੇਸ਼ ਮਜ਼ਬੂਤ ਰਹੂਗਾ ਔਰ ਭਾਰਤ ਦੀ ਸਰਕਾਰ ਨੂੰ ਔਰ ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਇਹ ਗੱਲਾਂ ਨੂੰ ਸਮਝ ਲੈਣਾ ਚਾਹੀਦਾ ਔਰ ਅੱਜ ਲੋਕ ਵੀ ਖਾਸ ਕਰਕੇ ਪੰਜਾਬੀ ਵੀ ਇਹ ਗੱਲ ਸੋਚਦੇ ਨੇ ਕਿ ਖੇਤਰੀ ਪਾਰਟੀਆਂ ਦੇ ਹੱਥ ਦੇ ਵਿੱਚ ਤਾਕਤ ਹੋਣੀ ਚਾਹੀਦੀ ਹੈ ਤਾਂ ਜੋ ਖੇਤਰ ਦੀ ਗੱਲ ਹੋਵੇ ਔਰ ਇਹ ਜਿਹੜੀ ਪਾਵਰ ਇੱਕ ਥਾਂ ਤੇ ਜਾਰੀ ਹੈ ਇਹਨੂੰ ਨਕਾਰਿਆ ਜਾ ਸਕੇ ਔਰ ਦੂਜਾ ਜਿਹੜਾ ਵਿਸ਼ਾ ਉਹ ਵੀ ਇੱਕ ਨੈਸ਼ਨਲ ਪਾਰਟੀ ਦਾ ਬਟ ਉਹ ਨੈਸ਼ਨਲ ਪਾਰਟੀ ਜਿਹਦਾ ਨਾਲ ਨਾਲ ਪੰਜਾਬ ਦੇ ਵਿੱਚ ਵੀ ਰਾਜ ਹੈ ਉਹ ਹੈ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਕਿਉਂਕਿ ਅਗਰ ਦੇਸ਼ ਦੇ ਵਿੱਚ ਵੀ ਕੋਈ ਸਹੂਲਤਾਂ ਦੀ ਗੱਲ ਨਹੀਂ ਕਰ ਰਿਹਾ ਕੋਈ ਰਾਸ਼ਟਰੀ ਮੁੱਦਿਆਂ ਦੀ ਗੱਲ ਨਹੀਂ ਕਰ ਰਿਹਾ ਪੰਜਾਬ ਦੀ ਰਾਜਨੀਤੀ ਦੇ ਵਿੱਚੋਂ ਵੀ ਮੁੱਦੇ ਗਾਇਬ ਹੁੰਦੇ ਜਾ ਰਹੇ ਨੇ ਭਗਵੰਤ ਮਾਨ ਸਾਹਿਬ ਕਿਸੇ ਵੀ ਲੋਕਾਂ ਨਾਲ ਕੀਤੇ ਵਾਅਦੇ ਦੀ ਗੱਲ ਨਹੀਂ ਕਰਦੇ ਲੌ ਐਂਡ ਆਰਡਰ ਜਿਹੜਾ ਪੰਜਾਬ ਦੇ ਵਿੱਚ ਖਤਮ ਹੋ ਰਿਹਾ ਉਹਦੀ ਗੱਲ ਨਹੀਂ ਕਰਦੇ ਜਿਹੜੇ ਕਤਲ ਸਰਕਾਰੀ ਛੱਤ ਛਾਇਆ ਦੇ ਵਿੱਚ ਚਾਹੇ ਖਿਡਾਰੀਆਂ ਦੇ ਹੋਣ ਵਪਾਰੀਆਂ ਦੇ ਹੋਣ ਨਾਮਵਰ ਸਿੰਗਰਾਂ ਦੇ ਹੋਣ ਉਹਦੇ ਤੇ ਗੱਲ ਨਹੀਂ ਕਰਦੇ ਔਰ ਮੁੱਖ ਮੰਤਰੀ ਦਾ ਮਿਆਰ ਲਗਾਤਾਰ ਇੱਡਾ ਨੀਚੇ ਡਿੱਗ ਗਿਆ ਕਿ ਹੁਣ ਕਿਉਂਕਿ ਲੋਕਾਂ ਦੀ ਸਪੋਰਟ ਖਤਮ ਹੋ ਗਈ ਲੋਕਾਂ ਦਾ ਆਮ ਆਦਮੀ ਪਾਰਟੀ ਤੋਂ ਦੁਖੀ ਨੇ ਤਾਂ ਹੁਣ 2-200 ਬੰਦਿਆਂ ਦੀ ਗੈਦਰਿੰਗ ਹਾਲ ਦੇ ਵਿੱਚ ਰੱਖ ਕੇ ਉਹਨੂੰ ਮੁੱਖ ਮੰਤਰੀ ਸੰਬੋਧਨ ਕਰਦੇ ਨੇ ਔਰ ਜਿਹੜੇ ਆਪਣੇ ਵਰਕਰ ਬਿਠਾ ਲੈਂਦੇ ਨੇ ਉਹ ਵੀ ਨੀਚੋਂ ਤਾੜੀਆਂ ਮਾਰਦੇ ਨੇ ਕਹ ਜੀ ਭਗਵਾਨ ਤਮਾਨ ਤੇਰੀ ਸੋਚ ਤੇ ਪਹਿਰਾ ਦੇ ਅੰਗ ਠੋਕੇ ਕਾਦੀ ਸੋਚ ਤੇ ਪਹਿਰਾ ਦੇਣਾ ਕਿ ਗੁਰੂ ਸਾਹਿਬ ਦੇ ਜਿਹੜੇ ਗੁਰਧਾਮ ਨੇ ਸਾਡੇ ਉਹਨਾਂ ਤੇ ਜਿਹੜਾ ਪੁਲਿਸ ਚੜੀ ਉਹ ਵਾਲੀ ਸੋਚ ਤੇ ਪਹਿਰਾ ਦੇਣਾ ਕਿ ਜਿਹੜੇ ਸਾਡੇ ਮਸ਼ਹੂਰ ਸਿੰਗਰਾਂ ਦੇ ਕਤਲ ਹੋਏ ਨੇ ਔਰ ਉਹਨਾਂ ਦੇ ਕਾਤਲ ਜਿਹੜੇ ਕੋਟਾ ਨੇ ਪੀਓ ਡਿਕਲੇਅਰ ਕੀਤੇ ਨੇ ਉਹ ਇਹਨਾਂ ਦੇ ਮੰਤਰੀਆਂ ਦੇ ਚੋਣ ਪ੍ਰਚਾਰ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੁਣ ਮੈਂ ਮੀਹ ਤੇਰ ਦੀ ਗੱਲ ਕਰਦਾ ਕਿ ਉਹ ਸੋਚ ਦੇ ਉੱਤੇ ਪਹਿਰਾ ਦੇਣਾ 75000 ਕਰੋੜ ਦਾ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਤੇ ਚੜਾਇਆ ਕੀ ਉਹ ਸੋਚ ਤੇ ਪੈਰਾ ਦੇਣਾ ਜਾਂ ਜਿਹੜਾ 2500 ਕਰੋੜ ਹੁਣ ਇਹ ਕੋਡ ਆਫ ਕੰਡਕਟ ਦੇ ਦੌਰਾਨ ਲਿਆ ਇਹ ਸੋਚ ਦੇ ਉੱਤੇ ਪੈਰਾ ਦੇਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮੇਰਾ ਸਿੱਧਾ ਚੈਲੰਜ ਹੈ ਕਿ ਪੰਜਾਬ ਦੇ ਸਵਾਲਾਂ ਦਾ ਜਵਾਬ ਦਿਓ ਭਗਵੰਤ ਮਾਨ ਹੋਣ ਅਰਵਿੰਦ ਕੇਜਰੀਵਾਲ ਹੋਣ ਜਾਂ ਪੰਜਾਬ ਦਾ ਇਹਨਾਂ ਦਾ ਹੋਰ ਕੋਈ ਵੀ ਲੀਡਰ ਹੋਵੇ ਚੋਣਾਂ ਦੇ ਇਹਨਾਂ ਦੇ ਬਹੁਤ ਵਾਅਦੇ ਸੀ ਬਹੁਤ ਮੁੱਦੇ ਸੀ ਪੂਰੇ ਤਾਂ ਖਰੇ ਤਾਂ ਕਿਸੇ ਤੇ ਵੀ ਨਹੀਂ ਉਤਰੇ ਪਰ ਜਿਹੜਾ ਸਭ ਤੋਂ ਵੱਡਾ ਸੀ ਉਹ ਸੀ ਐਮਐਸਪੀ ਦਾ ਮੁੱਦਾ ਔਰ ਅੱਜ ਬਹੁਤ ਸ਼ਰਮ ਦੇ ਨਾਲ ਬਹੁਤ ਮਾਇੂਸੀ ਦੇ ਨਾਲ ਪੰਜਾਬ ਨੂੰ ਇਹ ਦੱਸਣਾ ਪੈਂਦਾ ਔਰ ਪੰਜਾਬ ਇਹ ਜਾਣਦਾ ਕਿ ਮੁੱਖ ਮੰਤਰੀ ਆਪਦੇ ਐਮਐਸਪੀ ਦੇ ਵਾਅਦੇ ਤੋਂ ਭੱਜ ਗਏ ਨੇ ਮੁੱਖ ਮੰਤਰੀ ਕਹਿੰਦੇ ਮੈਂ ਤਾਂ ਐਮਐਸਪੀ ਦੇ ਹੀ ਨਹੀਂ ਸਕਦਾ ਤਾਂ ਭਗਵਾਨਤ ਮਾਨ ਸਾਹਿਬ ਅੱਜ ਨੈਤਿਕਤਾ ਡਿਮਾਂਡ ਕਰਦੀ ਹੈ ਕਿ ਮੁੱਖ ਮੰਤਰੀ ਦੀ ਕੁਰਸੀ ਛੱਡ ਦਿਓ ਕਿਉਂਕਿ ਤੁਹਾਡਾ ਸਿੰਗਲ ਪੁਆਇੰਟ ਅਜੰਡਾ ਸੀ ਕਿ ਜੀ ਐਮਐਸਪੀ ਦੇਾਂਗੇ ਜੇ ਕੈਪਟਨ ਅਮਰਿੰਦਰ ਸਿੰਘ ਨਹੀਂ ਦੇ ਸਕਦਾ ਕੁਰਸੀ ਛੱਡਦੇ ਅਸੀਂ ਦਿਆਂਗੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਮੈਂ ਦੇਊਂਗਾ ਉਹ ਇੱਕ ਇਹਨਾਂ ਦੀ ਮੰਤਰੀ ਸੀ ਉਹ ਤਾਂ ਕਹਿੰਦੇ ਸੀ 5 ਮਿੰਟਾਂ ਚ ਕੇਜਰੀਵਾਲ ਸਾਹਿਬ ਨੇ ਸਾਰਾ ਫਾਰਮੂਲਾ ਤਿਆਰ ਕਰ ਲਿਆ ਉਹ ਦਿਆਂਗੇ ਸੋ ਜਿਹੜਾ ਮੁੱਖ ਮੰਤਰੀ ਆਪਣੀ ਕਹੀ ਹੋਈ ਗੱਲ ਤੇ ਕਾਇਮ ਨਹੀਂ ਰਹਿ ਸਕਦਾ ਜਿਹੜਾ ਆਪਣੀ ਗਲਤੋਈ ਝੂਠਾ ਪੈ ਗਿਆ ਤਾਂ ਜੋ ਕਿਹੜੇ ਮੂੰਹ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਨਵੇਂ ਵਾਅਦੇ ਕਰਨਾ ਚਾਹੁੰਦੇ ਨੇ ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਮੇਰਾ ਸਿੱਧਾ ਸਵਾਲ ਕਿ ਕਿਉਂ ਨਹੀਂ ਤੁਸੀਂ ਪੰਜਾਬ ਦੇ ਵਿੱਚ 2 ਸਾਲ ਦੀ ਸਰਕਾਰ ਦੀ ਪ੍ਰਾਪਤੀਆਂ ਤੇ ਗੱਲ ਕਰਦੇ ਕਿਉਂ ਸਾਰੇ ਚੋਣ ਪ੍ਰਚਾਰ ਨੂੰ ਸਿਰਫ ਵਿਰੋਧੀਆਂ ਦੇ ਖਿਲਾਫ ਤੂ ਤੂ ਮਹਿਮਾ ਦੇ ਵਿੱਚ ਲਜਾਉਣਾ ਚਾਹੁੰਦੇ ਔਰ ਕਨਫਿਊਜ਼ਡ ਬਹੁਤ ਰਹਿੰਦੇ ਨੇ ਇੱਕ ਪਾਸੇ ਤਾਂ ਕਹਿੰਦੇ ਜੀ 75 ਸਾਲਾਂ ਚ ਹੋਇਆ ਕੁਛ ਨਹੀਂ ਗੱਲ ਉੱਥੇ ਗੁਰਦਾਸਪੁਰ ਚ ਫਿਰਦੇ ਸੀ ਦੂਜੇ ਪਾਸੇ ਕਹਿੰਦੇ ਜੀ ਥੰਬੇ ਵੀ ਉਹੀ ਨੇ ਲਾਈਨਾਂ ਵੀ ਉਹੀ ਨੇ ਟਰਾਂਸਫਾਰਮ ਵੀ ਉਹੀ ਨੇ ਤੇ ਫਿਰ ਮਾਮਾ ਤੇਰਾ ਚਕੂਆ ਪੰਜਾਬ ਦੇ ਵਿੱਚ ਮੱਲ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਨੂੰ ਦੇਣ ਕੀ ਹੈ ਤੁਹਾਡੀ ਮੈਂ ਸਿੱਧਾ ਪੁੱਛਦਾ ਕਿ ਕੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੋਈ ਵੱਡਾ ਨਵਾਂ ਕਾਲਜ ਪੰਜਾਬ ਨੂੰ ਦਿੱਤਾ ਕਿਉਂਕਿ ਅਕਾਲੀ ਦਲ ਦੀ ਸਰਕਾਰ ਨੇ ਤਾਂ ਮੈਨੂੰ ਲੱਗਦਾ ਹੈ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਕੰਮ ਕੀਤਾ ਹੈ ਚਾਹੇ ਸਾਡੀ ਹਰਗੋਬਿੰਦ ਖੁਰਾਣਾ ਸਕੀਮ ਹੋਵੇ ਚਾਹੇ ਸਾਡੇ ਮੈਰਿਟੋਰੀਅ ਸਕੂਲਾਂ ਦੀ ਸਕੀਮ ਹੋਵੇ ਚਾਹੇ ਮਾਈ ਭਾਗੋ ਦੀ ਅਕੈਡਮੀ ਹੋਵੇ ਚਾਹੇ ਮਹਾਰਾਜਾ ਰਣਜੀਤ ਸਿੰਘ ਦੀ ਅਕੈਡਮੀ ਹੋਵੇ ਜਿੱਥੇ ਸਾਡੇ ਬੱਚਿਆਂ ਨੂੰ ਆਰਮਡ ਫੋਰਸਸ ਲਈ ਬੱਚੇ-ਬੱਚਿਆਂ ਨੂੰ ਟ੍ਰੇਨਿੰਗ ਕੀਤਾ ਜਾਂਦਾ ਹੈ ਤਾਂ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਨੂੰ ਕੀ ਦਿੱਤਾ ਸਵਾਲ ਨੰਬਰ 1 ਲੋਕਾਂ ਨੂੰ ਆਕੇ ਦੱਸੋ ਸ਼੍ਰੋਮਣੀ ਅਕਾਲੀ ਦਲ ਪੀਜੀਆਈ ਐਮਜ਼ ਲੈ ਕੇ ਆਇਆ ਤੇ ਭਗਵੰਤ ਮਾਨ ਸਾਹਿਬ ਕੀ ਲੈ ਕੇ ਆਏ 10x12 ਦੀ ਪੈਰਾਸਟਾ ਮੋਲਦੀ ਦੁਕਾਨ ਆਓ ਦੱਸੋ ਪੰਜਾਬੀਆਂ ਨੂੰ ਕੋਈ ਨਵਾਂ 에어ਪੋਰਟ 2 ਸਾਲਾਂ ਦੇ ਵਿੱਚ ਪੰਜਾਬ ਨੂੰ ਦਿੱਤਾ ਹੋਵੇ ਤਾਂ ਆਓ ਦੱਸੋ ਤੇ ਜਿਹੜੇ ਪਾਵਰ ਸਰਪਲਸ ਸੂਬੇ ਦੀ ਤੁਸੀਂ ਹਾਂ ਵੀ ਭਰਦੇ ਹੋ ਜਿਹੜੇ ਸੋਲਰ ਸਿਸਟਮ ਦੀ ਗੱਲ ਕਰਦੇ ਹੋ ਇਹ ਕੌਣ ਲਾ ਕੇ ਗਿਆ ਇਹ ਤਾਂ ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਹੈ ਭਗਵੰਤ ਮਾਨ ਸਾਹਿਬ ਦਾ ਇੱਥੇ ਕੀ ਹੈ ਤੇ ਕੱਲ ਉੱਥੇ ਜਾ ਕੇ ਗੁਰਦਾਸਪੁਰ ਦੇ ਵਿੱਚ ਉਹੀ ਪ੍ਰਾਣੀਆਂ ਰਟੀਆਂ ਰਟਾਈਆਂ ਗੱਲਾਂ ਕਿ ਜੀ ਮੈਂ ਇਹ ਕਰਤਾ ਜੀ ਮੈਂ ਅਫਸਰਾਂ ਨੂੰ ਬੁਲਾ ਲਿਆ ਜੀ ਨੱਕੇ ਮੋੜਨ ਵਾਲੀ ਗੱਲ ਕਰਤੀ ਮਾਨ ਸਾਹਿਬ ਨੱਕਾ ਤਾਂ ਤੁਸੀਂ ਨਹੀਂ ਆਪਣੀ ਜ਼ਿੰਦਗੀ 'ਚ ਮੋੜਿਆ ਕਦੇ ਤੁਹਾਨੂੰ ਸਾਰਾ ਸੰਗਰੂਰ ਸਾਰਾ ਧੂਰੀ ਸਾਰਾ ਸਤੋਜ ਜਾਣਦਾ ਕਿ ਕਿੰਨੇ ਕਿ ਨੱਕੇ ਮੋੜਦੇ ਰਹੇ ਹੋ ਪਰ ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਜਿਹੜਾ ਵਿਰੋਧੀਆਂ ਦੇ ਖਿਲਾਫ ਕਰਦੇ ਹੋ ਕੱਲ ਹਰੀਆਂ ਮਿਰਚਾਂ ਲਾਲ ਮਿਰਚਾਂ ਮੈਂ ਇਹ ਤਾਂ ਨਹੀਂ ਜਾਣਦਾ ਕਿ ਹਰੀਆਂ ਲਾਲ ਮਿਰਚਾਂ ਕੀ ਨੇ ਪਰ ਮਾਨ ਸਾਹਿਬ ਤੁਹਾਡੇ ਲੱਗਦੀਆਂ ਬਹੁਤ ਨੇ ਦੋਨਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੋਂ ਇਹਦਾ ਕਾਰਨ ਕੀ ਹੈ ਕਿ ਦੱਸਣ ਨੂੰ ਅੱਜ ਤੁਹਾਡੇ ਕੋਲ ਕੰਮ ਨਹੀਂ ਹੈਗੇ ਸੂਬੇ ਦੇ ਵਿੱਚ ਅਗਰ ਲਾਅ ਐਂਡ ਆਰਡਰ ਵਿਗੜਿਆ ਤਾਂ ਤੁਸੀਂ ਵਿਗਾੜਿਆ ਅਗਰ ਹਾਈ ਕੋਰਟ ਨੂੰ ਕਹਿਣਾ ਪਿਆ ਕਿ ਨਸ਼ਾ ਪੰਜਾਬ ਸਰਕਾਰ ਵਿਕਾਰੀ ਹੈ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਅਗਰ ਅਰਵਿੰਦ ਕੇਜਰੀਵਾਲ ਦੇ ਨਾਲ ਰਲ ਕੇ ਆਮ ਆਦਮੀ ਪਾਰਟੀ ਨੇ ਇੱਕ ਸਾਈਜ਼ ਘੁਟਾਲਾ ਕੀਤਾ 338 ਕਰੋੜ ਦਾ ਜਿੱਤੇ ਸੁਪਰੀਮ ਕੋਰਟ ਨੇ ਮੋਹਰ ਲਾਈ ਤੇ ਕੇਜਰੀਵਾਲ ਜੇਲ੍ਹ ਦੇ ਵਿੱਚ ਬੈਠਾ ਹੈ ਤਾਂ ਅੱਜ ਭਗਵੰਤ ਮਾਨ ਸਾਹਿਬ ਜ਼ਿੰਮੇਵਾਰੀ ਲੈਂਦੇ ਨੇ ਇਸ ਗੱਲ ਦੀ ਕਿ ਪੰਜਾਬ ਦਾ 75000 ਕਰੋੜ ਦਾ ਕਰਜ਼ਾ ਸਿਰਫ ਉਸ ਪਰਛਟ ਬੰਦੇ ਨੂੰ ਨੈਸ਼ਨਲ ਲੀਡਰ ਬਣਾਉਣ ਦੇ ਲਈ ਲਿਆ ਗਿਆ ਵੱਡੇ ਵੱਡੇ ਇਸ਼ਤਿਹਾਰ ਮਨੀਪੁਰ ਕੇਰਲਾ ਨਾਗਾ لینڈ ਮਿਜ਼ੁਰਮ ਪਤਾ ਨਹੀਂ ਕਿੱਥੇ ਕਿੱਥੇ ਲੱਗਦੇ ਰਹੇ ਤੇ ਉਹ ਬੰਦਾ ਇੱਕ ਸਾਈਜ਼ ਘੁਟਾਲਾ ਕਰਕੇ ਜੇਲ੍ਹ ਦੇ ਵਿੱਚ ਬੈਠਾ ਹੈ ਦੱਸੋ ਪੰਜਾਬ ਦਾ ਐਡਾ ਨੁਕਸਾਨ ਤੁਸੀਂ ਅਰਵਿੰਦ ਕੇਜਰੀਵਾਲ ਦੇ ਮਗਰ ਲੱਗ ਕੇ ਕਿਉਂ ਕੀਤਾ ਇਸ ਗੱਲ ਦੀ ਜਵਾਬ ਦੇਣੀ ਚਾਹੀਦੀ ਹੈ ਔਰ ਤੀਸਰੀ ਗੱਲ ਜਿਹੜੀ ਕੱਲ ਤੁਸੀਂ ਰੈਲੀ 'ਚ ਬਹੁਤ ਜੋਰ ਸ਼ੋਰ ਨਾਲ ਕਹੀ ਤੁਸੀਂ ਗੱਲ ਕਹੀ ਕਿ ਜੀ ਬੇਅਦਬੀਆਂ ਅਕਾਲੀ ਦਲ ਨੂੰ ਤੁਸੀਂ ਜ਼ਿੰਮੇਵਾਰ ਠਹਿਰਾਇਆ ਤੇ ਭਗਵੰਤ ਮਾਨ ਸਾਹਿਬ ਤੁਸੀਂ ਭੁੱਲ ਗਏ ਕਿ ਮੁੱਖ ਮੰਤਰੀ ਕੌਣ ਹੈ ਸੂਬੇ ਦਾ ਬੇਅਦਬੀਆਂ ਦਾ ਚਲਾਨ ਕਿਹਨੇ ਪੇਸ਼ ਕੀਤਾ ਸੂਬੇ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਆਪ ਕੀਤਾ ਫਿਰ ਕਿਉਂ ਲੋਕਾਂ ਨੂੰ ਮੂਰਖ ਬਣਾ ਰਹੇ ਆਪਾ ਉਹ ਬੇਅਦਬੀ ਦੇ ਚਲਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਛੱਡੋ ਵਰਕਰ ਤੱਕ ਦਾ ਨਾਂ ਨਹੀਂ ਪਰ ਅੱਜ ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਅਗਰ ਸੁਪਰੀਮ ਕੋਰਟ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਕੇਸ ਹਾਰੀ ਤੇ ਉਹ ਬੇਅਦਬੀਆਂ ਦੀ ਟਰਾਇਲ ਪੰਜਾਬ ਤੋਂ ਬਾਹਰ ਗਈ ਉਹਦੀ ਜ਼ਿੰਮੇਵਾਰੀ ਕੀਦੀ ਹੈ ਕੀ ਇਹ ਤੁਹਾਡੀ ਡੇਰੇ ਨਾਲ ਮਿਲੀ ਭੁਗਤ ਸੀ ਇਹਦਾ ਪੰਜਾਬੀਆਂ ਨੂੰ ਆ ਕੇ ਜਵਾਬ ਦਿਓ ਔਰ ਕੱਲਾ ਕੇਸ ਹੀ ਨਹੀਂ ਬਾਹਰ ਭੇਜਿਆ ਮੁਰਕੇ ਹਾਈ ਕੋਰਟ ਚੋਂ ਡੇਰਾ ਰਾਮ ਰਹੀਮ ਆਕੇ ਸਟੇ ਵੀ ਲੈ ਗਿਆ ਪੰਜਾਬ ਸਰਕਾਰ ਨੇ اپੋਜ਼ ਨਹੀਂ ਕੀਤੀ ਤਾਂ ਫਿਰ ਅੱਜ ਬੇਅਦਬੀਆਂ ਦਾ ਅਸਲ ਦੋਸ਼ੀ ਕੌਣ ਹੈ ਜਿਹੜੀ ਸੁਲਤਾਨਪੁਰ ਲੋਧੀ ਫੌਜ ਚੜੀ ਗੋਲੀਆਂ ਚਲਾਈਆਂ ਉਹ ਬੇਅਦਬੀ ਦਾ ਦੋਸ਼ੀ ਕੌਣ ਹੈ ਤੇ ਟਿਕਟਾਂ ਸ਼੍ਰੋਮਣੀ ਅਕਾਲੀ ਦਲ ਤਾਂ ਮੈਨੂੰ ਲੱਗਦਾ ਮਾਨ ਸਾਹਿਬ ਹਰ ਇੱਕ ਸੀਟ ਤੇ ਚਾਰ ਚਾਰ ਦਾਵੇਦਾਰ ਨੇ ਤੇ ਆਮ ਆਦਮੀ ਪਾਰਟੀ ਦਾ ਇਹ ਹਾਲ ਹੋ ਗਿਆ ਕਿ ਵਰਕਰਾਂ ਨੂੰ ਨਹੀਂ ਟਿਕਟਾਂ ਦtੀਆਂ ਜਾਂ ਐਮਐਲਏ ਨੂੰ ਜਾਂ ਮੰਤਰੀਆਂ ਨੂੰ ਜਾਂ ਤਿਤਲੀਆਂ ਨੂੰ ਤਾਂ ਫਿਰ ਕਰਮਜੀਤ ਅਨਮੋਲ ਨੂੰ ਕਿਉਂ ਟਿਕਟ ਦਿੱਤੀ ਜੀਪੀ ਸਾਹਿਬ ਨੂੰ ਕਿਉਂ ਦਿੱਤੀ ਤੇ ਜਿਹੜਾ ਅਕਾਲੀ ਦਲ ਨੇ ਇੱਕ ਉਮੀਦਵਾਰ ਜਿਹਨੂੰ ਅਕਾਲੀ ਦਲ ਨੇ ਨਾ ਬਾਈਲ ਇਕਸ਼ਨ ਚ ਟਿਕਟ ਦਿੱਤੀ ਨਾਇਤ ਕੀ ਟਿਕਟ ਦੇਣੀ ਸੀ ਉਹਨੂੰ ਤਾਂ ਤੁਸੀਂ ਲਿਜਾ ਕੇ ਟਿਕਟ ਵੀ ਦਿੱਤੀ ਰਤੋਰਾ ਜੁਆਇਨ ਕਰਾ ਕੇ ਤੇ ਤੁਸੀਂ ਸਵਾਲ ਕਰੋ ਅਕਾਲੀ ਦਲ ਤੇ ਤੁਹਾਨੂੰ ਸ਼ੋਭਾ ਨਹੀਂ ਦਿੰਦਾ ਔਰ ਮੰਤਰੀਆਂ ਦੇ ਉੱਤੇ ਮੇਰੇ ਚੌਥੇ ਸਵਾਲ ਦਾ ਅੱਜ ਜਵਾਬ ਦੇ ਕੇ ਜਾਓ ਕਿ ਕੈਬਨਿਟ ਮੰਤਰੀ ਜ਼ਿਆਦਾ ਪਾਵਰਫੁਲ ਹੁੰਦਾ ਮਾਨ ਸਾਹਿਬ ਉਹਦੇ ਕੋਲ ਸਟੇਟ ਦਾ ਜ਼ਿਆਦਾ ਬਜਟ ਹੁੰਦਾ ਐਮਪੀ ਵੜ ਕੇ ਉਹ ਸੂਬੇ ਦਾ ਵੱਧ ਭਲਾ ਕਰ ਸਕਦਾ ਕਿਉਂਕਿ ਐਮਪੀ ਤਾਂ ਪਹਿਲਾਂ ਵੀ ਤੁਹਾਡੇ ਗੁੰਗੇ ਬੋਲੇ ਸੱਤ ਹੈਗੇ ਨੇ ਜਿਹੜੇ ਪੈਸੇ ਲੈ ਕੇ ਤੁਸੀਂ ਰਾਜ ਸਭਾ ਦੇ ਵਿੱਚ ਭੇਜੇ ਅੱਜ ਕੋਈ ਆਇਆ ਕੇਜਰੀਵਾਲ ਦੀ ਹਮਾਇਤ ਤੇ ਉਹਨਾਂ ਚੋਂ ਤੁਹਾਡੇ ਸੱਤੇ ਜਿਹੜੇ ਰਾਜ ਸਭਾ ਚ ਗਏ ਨੇ ਕੇਜਰੀਵਾਲ ਦੀ ਹਮਾਇਤ ਤੇ ਕਿਉਂ ਨਹੀਂ ਆਇਆ ਕਿਉਂਕਿ ਅਗਲੇ ਜਾਣਦੇ ਨੇ ਭਾਈ ਆਪਾਂ ਤਾਂ ਸੀਟ ਖਰੀਦੀ ਐ ਆਪਾਂ ਕਿਸੇ ਦੀ ਮਿੰਤ ਕਰਕੇ ਕੀ ਲੈਣਾ ਸੋ ਹੁਣ ਜਿਹੜੇ ਨਵੇਂ ਭੇਜੋਗੇ ਉਹ ਕੀ ਕਰ ਲੈਣਗੇ ਸੋ ਅੱਜ ਪੰਜਾਬ ਇਹ ਵੀ ਗੱਲ ਕਹਿੰਦਾ ਹੈ ਕਿ ਜੇ ਤਾਂ ਤੁਹਾਡੇ ਮੰਤਰੀ ਜਿਹੜੇ ਐਮਪੀ ਦੀ ਚੋਣ ਲੜ ਰਹੇ ਨੇ ਜੇ ਤਾਂ ਬਹੁਤ ਇੰਟੈਲੀਜੈਂਟ ਨੇ ਫਿਰ ਵੀ ਉਹਨਾਂ ਨੂੰ ਕਿਉਂ ਭੇਜਣਾ ਆਪਾਂ ਪਾਰਲੀਮੈਂਟ ਫਿਰ ਤਾਂ ਹੋਰ ਹੀ ਕੰਮ ਲਵਾਵਾਂਗੇ ਤਾਂ ਵੀ ਉਹ ਹਾਰਦੇ ਨੇ ਜੇ ਉਹ ਨਕੰਮੇ ਨੇ ਜੇ ਉਹਰੇ ਨਹੀਂ ਕੁਝ ਕਰ ਸਕਦੇ ਫਿਰ ਵੀ ਉਹ ਪਾਰਲੀਮੈਂਟ ਕਿਉਂ ਭੇਜਨੇ ਸੋ ਮੰਤਰੀ ਤਾਂ ਸਾਰੀ ਚੋਂਡ ਚੋਂ ਬਾਹਰ ਨੇ तितਲੀਆਂ ਬਾਹਰ ਨੇ ਕਲਾਕਾਰ ਜਿਹੜੇ 2016 ਚ ਕਹਿੰਦੇ ਸੀ ਕਿ ਆ ਕੇ ਲੈ ਲਓ ਮੇਰਾ ਸਾਰਾ ਪਿੰਡ ਬਕਾਊ ਹੈ ਤੇ ਅਜ ਉਹੀ ਕਲਾਕਾਰਾਂ ਨੇ ਪਤਾ ਨਹੀਂ ਕਿਹੜੇ ਮਸਲੇ ਹੱਲ ਕਰਾ ਲੇ ਉਹ ਤੁਰੇ ਫਿਰਦੇ ਨੇ ਇਹ ਸਵਾਲਾਂ ਦੇ ਜਵਾਬ ਭਗਵੰਤ ਮਾਨ ਸਾਹਿਬ ਪੰਜਾਬ ਦੇ ਲੋਕਾਂ ਨੂੰ ਦਿਓ ਔਰ ਜਿਹੜਾ ਸਭ ਤੋਂ ਇੰਪੋਰਟੈਂਟ ਗੱਲ ਹੈ ਉਹ ਹੈ ਕਿ ਜਿਹੜਾ ਇਹ ਨਵਾਂ ਗੱਠ ਜੋੜਾ ਦੇਖੋ ਅੱਜ ਮੈਂ ਇੱਕ ਸਿੰਬਲ ਵੀ ਲਾਂਚ ਕਰਦਾ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਅਨੈਤਿਕ ਗੱਠ ਜੋੜ ਹੈ ਹੱਥ ਦੇ ਵਿੱਚ ਝਾੜੂ ਇਹ ਅਸਲੀਅਤ ਇਹਨਾਂ ਦੀ ਬਾਹਰਲੇ ਸੂਬਿਆਂ ਦੇ ਵਿੱਚ ਤਾਂ ਰਾਹੁਲ ਗਾਂਧੀ ਕੇਜਰੀਵਾਲ ਭਗਵੰਤ ਮਾਨ ਸਾਹਿਬ ਇਹ ਹੈ ਫਿਰਦੇ ਨੇ ਜਿਵੇਂ ਲਾਵਾ ਲੈਣੀਆਂ ਹੁਣ ਇੱਕ ਦੂਜੇ ਦੇ ਮਗਰ ਤੇ ਪੰਜਾਬ ਦੇ ਵਿੱਚ ਆ ਕੇ ਇਧਰੋਂ ਝਾੜੂ ਕੱਢ ਲੈਂਦਾ ਉਧਰੋਂ ਪੰਜਾ ਲੈ ਕੇ ਖੜ ਜਾਂਦੇ ਨੇ ਕੀ ਪੰਜਾਬੀਆਂ ਨੂੰ ਨਹੀਂ ਦਿਖਦਾ ਕੀ ਇਹ ਨਾਤੇ ਗੱਠਜੋੜ ਨਹੀਂ ਕਿ ਐਸੇ ਗੱਠਜੋੜ ਦੇ ਤਹਿਤ ਪਹਿਲਾਂ ਤਾਂ ਖੈਰਾ ਸਾਹਿਬ ਨਾਲ ਤੁਹਾਡੀ ਮੈਨੂੰ ਲੱਗਦਾ ਇਸ ਲੈਵਲ ਤੇ ਤੁਸੀਂ ਕਹਿੰਦੇ ਸੀ ਵੀ ਖੈਰਾ ਸਾਹਿਬ ਨੇ ਤਾਂ ਐਨਡੀਪੀਐਸ ਦਾ ਕੰਮ ਕੀਤਾ ਤੁਸੀਂ ਸਵੇਰੇ ਸੁੱਤੇ ਪਿਆ ਨੂੰ ਚੱਕਣ ਤੱਕ ਗਏ ਔਰ ਹੁਣ ਸੁਪਰੀਮ ਕੋਰਟ ਚ ਕਹਿੰਦੇ ਅਸੀਂ ਕੇਸ ਹੀ ਨਹੀਂ ਚਲਾਉਣਾ ਕੀ ਇਹ ਐਸੇ ਠੱਗ ਬੰਦਨ ਦਾ ਨਤੀਜਾ ਨਹੀਂ ਇਹ ਜਵਾਬ ਦੇ ਕਿਦੀ ਹੈ ਔਰ ਅੱਜ ਪੰਜਾਬ ਦੇ ਲੋਕ ਕੈਮਰਾ ਲੈ ਕੇ ਸਵਾਲ ਕਰਨ ਜਿੱਥੇ ਇਹਨਾਂ ਦੇ ਮੰਤਰੀ ਜਾਣ ਐਮਐਲਏ ਜਾਣ ਕੈਂਡੀਡੇਟ ਜਾਣ ਚਾਹੇ ਉਹ ਕਾਂਗਰਸ ਦਾ ਚਾਹੇ ਆਮ ਆਦਮੀ ਪਾਰਟੀ ਦਾ ਆਪਣੀ ਐਮਐਸਪੀ ਨੂੰ ਲੈ ਕੇ ਸਵਾਲ ਕਰੋ ਆਪਣੇ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਕਰੋ ਔਰ ਕੈਮਰਾ ਲਾਈਵ ਰੱਖੋ ਕਿਉਂਕਿ ਇਹੀ ਲੋਕਾਂ ਨੇ ਕਿਹਾ ਸੀ ਇਹ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਕੈਮਰਾ ਲਾਈਵ ਹੋਣਾ ਚਾਹੀਦਾ ਔਰ ਅੱਜ ਭਗਵੰਤ ਮਾਨ ਸਾਹਿਬ ਨੂੰ ਇਹ ਜਵਾਬ ਦੇਣਾ ਪਊਗਾ ਪੰਜਾਬ ਦੇ ਲੋਕਾਂ ਦਾ ਜਵਾਬ ਦੇਣਾ ਪਊ ਕਿਸਾਨ ਦੀ ਐਮਐਸਪੀ ਦਾ ਜਵਾਬ ਦੇਣਾ ਪਊ ਜਿਹੜੀਆਂ ਮਾਵਾਂ ਦੀਆਂ ਕੁੱਖਾਂ ਸੁਨੀਆਂ ਕੀਤੀਆਂ ਆ ਜੋ ਦਾ ਜਵਾਬ ਦੇਣਾ ਪਊ ਤੇ ਕੱਲ ਜਵਾਬ ਕੀ ਦਿੱਤਾ ਕਹਿੰਦਾ ਸ਼ੈਰੀ ਕਲਸੀ ਨੂੰ ਬਣਾ ਕੇ ਤੁਸੀਂ ਐਮਪੀ ਭੇਜ ਦਿਓ ਪਾਸਵਰਡ ਤਾਂ ਮੇਰੇ ਕੋਲ ਹੈਗੇ ਪਾਰਲੀਮੈਂਟ ਦੇ ਮੈਂ ਦੇ ਦੂੰ ਮੈਂ ਮਾਨਸਾਬ ਹੱਤਪਨ ਕੇ ਬੇਨਤੀ ਕਰਦਾ ਤੁਸੀਂ ਆਪਣੇ ਵਾਲੇ ਪਾਸਵਰਡ ਨਾ ਸ਼ੈਰੀ ਕਲਸੀ ਨੂੰ ਦੇ ਦਿਓ ਕਿਉਂਕਿ ਜੇ ਥੋਡੇ ਵਾਲੇ ਪਾਸਵਰਡ ਲੈ ਕੇ ਕਿਤੇ ਸ਼ੈਰੀ ਕਲਸੀ ਗਲਤੀ ਦੇ ਨਾਲ ਵੀ ਪਹੁੰਚ ਗਿਆ ਤਾਂ ਫਿਰ ਬਹੁਤ ਮੈਂਬਰ ਪਾਰਲੀਮੈਂਟਾਂ ਨੂੰ ਸ਼ਿਕਾਇਤ ਕਰਨੀ ਪੈਣੀ ਹੈ ਔਰ ਨਵੀਂ ਪਾਰਲੀਮੈਂਟ ਚ ਆਪਾਂ ਹੁਣ ਉਸ ਤਰੀਕੇ ਦਾ ਕੋਈ ਸਮੈਲ ਸਮੁੱਲ ਵਾਲੀ ਗੱਲ ਨਹੀਂ ਆਉਣ ਦੇਣੀ ਜਿਹੜੀ ਪੁਰਾਣੀ ਪਾਰਲੀਮੈਂਟ ਚ ਆਈ ਸੀ ਨਵੀਂ ਪਾਰਲੀਮੈਂਟ ਨੂੰ ਆਪਾਂ ਉਸ ਪਾਸੇ ਨੂੰ ਥੋੜਾ ਸ਼ੁੱਧ ਰੱਖਣਾ ਸੋ ਅੱਜ ਮੇਰਾ ਸਿੱਧਾ ਸਵਾਲ ਹੈ ਚਾਹੇ ਦੇਸ਼ ਦੀ ਪਾਰਟੀ ਹੈ ਚਾਹੇ ਸਾਡੇ ਆਪ ਦੇ ਭਗਵੰਤ ਮਾਨ ਸਾਹਿਬ ਹੈ ਕਿ ਕੀ ਪੰਜਾਬ ਦੇ ਵਿੱਚ ਮੁੱਦਿਆਂ ਤੇ ਰਾਜਨੀਤੀ ਕਰਨੀ ਹੈ ਕੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਅੱਜ ਸਵਾਲ ਕੀਤੇ ਨੇ ਕੰਮਾਂ ਦੇ ਕਿ ਉਹਨਾਂ ਤੇ ਰਾਜਨੀਤੀ ਕਰਨੀ ਹੈ ਕਿ ਲੋਕ ਭਲਾਈ ਸਕੀਮਾਂ ਤੇ ਰਾਜਨੀਤੀ ਕਰਨੀ ਹੈ ਜਾਂ ਸਿਰਫ ਤੂੰ ਤੂੰ ਮੈਂ ਮੈਂ ਦੀ ਜਿਹੜੀ ਰਾਜਨੀਤੀ ਸੂਬੇ ਦੇ ਵਿੱਚ ਖੜੀ ਹੋਈ ਆ ਉਹ ਕਰਨੀ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਹਰ ਇੱਕ ਗੱਲ ਤੋਂ ਮੋੱਕਰ ਕੇ ਆਪਣੀ ਕ੍ਰੈਡਿਬਿਲਟੀ ਗਵਾ ਚੁੱਕੇ ਨੇ ਪਰ ਇੱਕ ਗੱਲ ਇਸ ਵਾਰ ਮਾਨ ਸਾਹਿਬ ਤੁਹਾਡੀ 100% ਸੱਚੀ ਹੋਣੀ ਹੈ ਕਿ ਪੰਜਾਬ ਚ ਜ਼ੀਰੋ ਤੇਰਾ ਹੋਣਾ ਆਮ ਆਦਮੀ ਪਾਰਟੀ ਤੇ ਇਹ ਜਿਹੜਾ ਠੱਗ ਬੰਦਨ ਹੈ ਇਹ ਨਵਾਂ ਠੱਗ ਬੰਦਨ ਇਹਦੀ ਜ਼ੀਰੋ ਸੀਟ ਆਉਣੀ ਹੈ ਪੰਜਾਬ ਚ ਇਸ ਗੱਲ ਤੇ ਪੰਜਾਬੀ ਐਤ ਕੀ ਪਹਿਰਾ ਦੇਣਗੇ ਔਰ ਇਹ ਦਿੱਲੀੋਂ ਚੱਲਣ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਦਾ ਅਸਲ ਕਾਣ ਕੀਤਾ ਅਸਲ ਨੁਕਸਾਨ ਕੀਤਾ ਇਹਨਾਂ ਨੂੰ ਦੁਬਾਰਾ ਉਹ ਦਿੱਲੀ ਦਾ ਰਾਹ ਦਿਖਾਇਆ ਜੋ ਪੰਜਾਬ ਚ ਇਹ ਪਾਰਟੀਆਂ ਰਹਿਣ ਨਹੀਂ ਦੇਣੀਆਂ ਮੈਂ ਭੁੱਲਰ ਸਾਹਿਬ ਨੂੰ ਕਹੂੰਗਾ ਕਿ ਜੋ ਗੱਲ ਕੋਈ ਕਹਿਣੀ ਚਾਹੁੰਦੇ ਨੇ ਦੇਖੋ ਕਲੇਰ ਸਾਹਿਬ ਨੇ ਵੈਸੇ ਸਾਰੇ ਸਪੈਕਟਰ ਕਵਰ ਕੀਤੇ ਆ ਲੇਕਿਨ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਮੈਂ ਤੇਰਾ ਨੂੰ ਇਹ ਕਹੂੰਗਾ ਕਿ 트리플 ਸੀ ਨੇ ਵਰੋ ਦੇ ਚ ਆਮਾਦੀ ਪਾਰਟੀ ਵੀ ਉਹਨੇ ਪਾਰਟਿਸਿਪੇਟ ਕਰਦੀ ਹੈ ਕਮਿਨਲ ਕ੍ਰਿਮੀਨਲ ਤੇ ਕਰਪਟ ਇਹ ਤਿੰਨੋਂ ਪਾਲਿਸੀ ਜੋਤੇ ਕੰਮ ਕਰ ਰਹੇ ਆ ਕ੍ਰਿਮੀਨਲ ਦੇ ਵਿੱਚ ਆਪਾਂ ਦੇਖੀਏ ਤੇ ਧਰਮ ਦੇ ਨਾਂ ਦੇ ਉੱਤੇ ਜਾਤ ਪਾਤ ਦੇ ਨਾਂ ਦੇ ਉੱਤੇ ਕਾਂਗਰਸ ਨੇ ਬੜੀ ਵਾਰੀ ਰਾਜ ਕਰਨ ਦੀ ਕੋਸ਼ਿਸ਼ ਕੀਤੀ ਹੈ ਉਸੇ ਚੀਜ਼ ਦੇ ਉੱਤੇ ਭਾਜਪਾ ਚੱਲ ਰਹੀ ਹੈ ਕ੍ਰਾਈਮਲ ਦੇ ਨਾਂ ਦੇ ਉੱਤੇ ਦੇਖੀਏ ਅਸੀਂ ਜੇ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਤਲਿਆ ਮੋਹਰੇ ਨੇ ਲੋਕਾਂ ਨੂੰ ਘੋੜੀਆਂ ਮਾਰ ਗਿਆ ਜਾਰੀਆਂ ਨੇ ਟਰੋਤੀਆਂ ਲੀਆਂ ਜਾਰੀਆਂ ਨੇ ਉਹ ਕੋਈ ਛੁਪਿਆ ਨਹੀਂ ਹੋਇਆ ਕਰਪਸ਼ਨ ਦੇ ਨਾਂ ਦੇ ਉੱਤੇ ਦੇਖੀਏ ਤੇ ਅੱਜ ਆਮ ਆਦੀ ਪਾਰਟੀ ਦੀ ਉੱਪਰਲੀ ਸਾਰੀ ਲੀਡਰਸ਼ਿਪ ਜਿਹੜੇ ਆਪਣੇ ਆਪ ਨੂੰ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਬਾਲਕ ਕਹਿੰਦੇ ਸੀ ਆਜੋ ਜੇਲ੍ਹ 'ਚ ਬੈਠੇ ਔਰ ਜੇਐਸ ਰੀਕੇ ਨਾਲ ਇਸ ਸਰਕਾਰ ਬੰਦਿਆ ਹੀ ਪਟਿਆਲੇ ਦੇ ਵਿੱਚ ਇਹਨਾਂ ਨੇ ਕਮਨਲ ਰਾਈਟਸ ਰਾਇਟਸ ਕਰਾਉਣ ਦੀ ਕੋਸ਼ਿਸ਼ ਕੀਤੀ ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੋਇਆ ਔਰ ਉਸ ਤੋਂ ਬਾਅਦ ਵੀ ਇੱਕ ਐਸੇ ਐਪੀਸੋਡ ਹੋਏ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਸੈਂਟਰ ਸਰਕਾਰ ਦੀ ਅਗਰ ਗੱਲ ਕਰਦੇ ਆਂ ਜੇਐਸ ਰੀਕੇ ਨਾਲ ਪੰਜਾਬੀਆਂ ਨੂੰ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨਾਂ ਨੂੰ ਖਾਲਸਾਣੀ ਵਕਵਾਤੀ ਆਤਵਾਦੀ ਦੱਸਿਆ ਗਿਆ ਔਰ ਇੱਕ ਵਾਰ ਨਹੀਂ ਬਾਰ ਬਾਰ ਕੋਸ਼ਿਸ਼ ਕੀਤੀ ਗਈ ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਉਹਨਾਂ ਹੀ ਕਿਸਾਨਾਂ ਨੂੰ ਇਹ ਕਹਿ ਕੇ ਕਿਹਾ ਤੇ ਵਿਹਲੜ ਦੇ ਇਹਨਾਂ ਦਾ ਕੰਮ ਹੀ ਆ ਧਰਨੇ ਦੇਣਾ ਜਦੋਂ ਵਿਹਲੇ ਹੁੰਦੇ ਆ ਇਹ ਕਹਿ ਆ ਗਿਆ ਧਰਨੇ ਚੋਂ ਨਿਕਲੀ ਹੋਈ ਪਾਰਟੀ ਅਗਰ ਉਹਨਾਂ ਧਰਨਾਕਾਰੀਆਂ ਨੂੰ ਜਿਹੜੇ ਆਪਣੀਆਂ ਮੰਗਾਂ ਵਾਸਤੇ ਧਰਨਾ ਦੇ ਰਹੇ ਨੇ ਇਹੋ ਜੇ ਸ਼ਬਦ ਇਸਤੇਮਾਲ ਕੀਤੇ ਜਾਣ ਤੇ ਮੈਨੂੰ ਲੱਗਦਾ ਬੜਾ ਸ਼ਰਮਨਾਕ ਹੈ ਔਰ ਪੰਜਾਬ ਦੇ ਨਾਲ ਚਾਹੇ ਉਹ ਕਾਂਗਰਸ ਹੈ ਕਾਂਗਰਸ ਨੇ ਵਾਕਵਾਤੀ ਬਣਾ ਕੇ ਪੇਸ਼ ਕੀਤੇ ਅੱਜ ਉਹੀ ਕਿਸਾਨਾਂ ਨੂੰ ਉਹੀ ਪੰਜਾਬੀਆਂ ਨੂੰ ਭਾਜਪੀ ਨੇ ਵੀ ਵਕਵਾਦੀ ਬਣਾ ਕੇ ਪੇਸ਼ ਕੀਤਾ ਅਤਵਾਦੀ ਬਣਾ ਕੇ ਪੇਸ਼ ਕੀਤਾ ਉਸੇ ਤਰੀਕੇ ਨਾਲ ਆਮ ਆਦੀ ਪਾਰਟੀ ਨੇ ਵੀ ਸਾਨੂੰ ਵਕਵਾਦੀ ਅਤਵਾਦੀ ਗੈਂਗਸਟਰ ਬਣਾ ਕੇ ਪੇਸ਼ ਕੀਤਾ ਮੇਰੀ ਤੇ ਬੇਨਤੀ ਹੈ ਪੰਜਾਬ ਦੇ ਸਾਰੇ ਲੋਕਾਂ ਨੂੰ ਕਿਸਾਨਾਂ ਨੂੰ ਨੌਜਵਾਨ ਭਰਾਵਾਂ ਨੂੰ ਪੈਣਾ ਨੂੰ ਮਤਾਵਾਂ ਨੂੰ ਕਿ ਇਹਨਾਂ ਦਿੱਲੀ ਵਾਲੇ ਠੱਗਾਂ ਨੂੰ ਜਿਹੜੇ ਲੁਟੇਰੇ ਨੇ ਦਿੱਲੀ ਦੇ ਜਿਹੜੇ ਅਫਦਾਲੀ ਬਣੇ ਹੋਏ ਨੇ ਦਿੱਲੀ ਦੇ ਪੰਜਾਬ ਚੋਂ ਲੁੱਟ ਕੇ ਪੈਸਾ ਸਾਰਾ ਉੱਥੇ ਲੈ ਕੇ ਜਾਂਦੇ ਆ ਇਹਨਾਂ ਨੂੰ ਇਸ ਵਾਰੀ ਮੂੰਹ ਤੋੜਵਾ ਜਵਾਬ ਦੇ ਕੇ ਇਹਨਾਂ ਦਾ ਬੋਰੀਆ ਬਿਸਰਾ 골 ਕਰਕੇ ਦਿੱਲੀ ਨੂੰ ਭੇਜੋ ਔਰ ਸਪੈਸ਼ਲੀ ਭਗਵਾਨ ਜਮਾਨ ਜਿਨ੍ਹਾਂ ਨੇ ਸਿਰਫ ਔਰ ਸਿਰਫ ਇਹਨਾਂ 2.5 ਸਾਲਾਂ ਚ 2 ਸਾਲਾਂ ਦੇ ਵਿੱਚ ਸਵਾਏ ਕੇਜਰੀਵਾਲ ਦੀ ਚੱਕਰੀ ਕਰਨ ਤੋਂ ਹੈਲੀਕਾਪਟਰ ਨਾਲ ਸਵੇਰੇ ਚੱਕ ਕੇ ਤੇ ਦਿੱਲੀ ਜਾ ਕੇ ਤੇ ਕੇਜਰੀਵਾਲ ਨੂੰ ਲੈ ਕੇ ਪੂਰਾ ਹਿੰਦੁਸਤਾਨ ਦਾ ਟੂਰਿਜ਼ਮ ਕਰਾਉਣ ਤੋਂ ਸਵਾਏ ਕੁਛ ਨਹੀਂ ਕੀਤਾ ਔਰ ਨਾ ਜ਼ਰੂਰ ਇਹਨਾਂ ਨੇ ਸਾਰੀ ਦੁਨੀਆ ਚ ਕੀਤਾ ਉਹ ਤੇ ਮਾ ਤੁਸੀਂ ਦੇਖਿਆ ਉਹ ਜਰਮਨੀ ਜਿਹੜਾ ਨਾ ਹੋਇਆ ਸੀਗਾ ਸਾਰੀ ਦੁਨੀਆ ਚ ਆਇਆ ਕਿ ਇੱਕ ਕਿਸੇ ਸਟੇਟ ਦਾ ਮੁੱਖ ਮੰਤਰੀ ਕਿਸੇ ਜਹਾਜ਼ ਚ ਉਲਾ ਦਿੱਤਾ ਗਿਆ ਹੋਵੇ ਮੈਨੂੰ ਲੱਗਦਾ ਹੈ ਕਿ ਕੋਈ ਹੋਰ ਕਾਗਜ਼ ਪੱਤਰ ਨਾ ਹੋਣ ਉਹਨੂੰ ਇੰਨੀ ਬੇਇੱਜ਼ਤੀ ਨਾਲ ਰਿਪੋਰਟ ਨਹੀਂ ਕੀਤਾ ਜਾਂਦਾ ਜਿੰਨੀ ਬੇਇੱਜ਼ਤੀ ਨਾਲ ਇੱਕ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਜਹਾਜ਼ ਚ ਉਲਾਇਆ ਗਿਆ ਸੀਗਾ ਔਰ ਝੂਠ ਬਾਰ-ਬਾਰ ਝੂਠ ਜਿਹੜੇ ਬੋਲੇ ਜਾਂਦੇ ਨੇ ਉਹ ਵੀ ਕਿਸੇ ਨੂੰ ਲੁਕੇ ਨਹੀਂ ਹੋਏ ਸਾਡੇ ਮੁੱਖ ਮੰਤਰੀ ਸਾਹਿਬ ਦੇ ਚਾਹੇ ਉਹ BMW ਦੀ ਗੱਲ ਹੋਵੇ ਚਾਹੇ 골ਡੀ ਭਰਾੜ ਦੀ ਗੱਲ ਹੋਵੇ ਚਾਹੇ ਐਮਐਸਪੀ ਦੀ ਗੱਲ ਹੋਵੇ ਚਾਹੇ ਅੱਜ ਪੰਜਾਬ ਦੇ ਵਿੱਚ ਐਜੂਕੇਸ਼ਨ ਹੈਲਥ ਸਿਸਟਮ ਉਹਨਾਂ ਦੇ ਉੱਤੇ ਗੱਲ ਕਰ ਲਈਏ ਆਪਾਂ ਤੇ ਸਵਾਇ ਉੱਚੀ ਫੇਰਨ ਤੋਂ ਔਰ ਕੁੱਚੀ ਫੇਰ ਕੇ ਉਹਨਾਂ ਥਾਵਾਂ ਦੇ ਖੜ ਕੇ ਇਹ ਛਾਤੀ ਠੋਕੇ ਕਹਿਣ ਤੋਂ ਵੀ ਦੇਖੋ ਜੀ ਇਹ ਤੇ ਅਸੀਂ ਬਣਾਇਆ ਔਰ ਇਹਨਾਂ ਦੇ ਆਪਣੇ ਹੀ ਐਮਐਲਏ ਜਿਹੜੇ ਅੰਮ੍ਰਿਤਸਰ ਤੋਂ ਨੇ ਉਹ ਅਗਲੇ ਚਿੱਠਾ ਖੋਲ ਦਿੰਦੇ ਵੀ ਇਹ ਤੇ ਸਕੂਲ ਪਹਿਲਾਂ ਦੇ ਬਣਾਇਆ ਸੀ ਇਹ ਸਭ ਕੁਝ ਪਹਿਲਾਂ ਦਾ ਸੀਗਾ ਇਹ ਅੱਜ ਟੈਂਟ ਲਾ ਕੇ ਤੁਸੀਂ ਸਿਰਫ ਲੱਡੂ ਤੇ ਪੇੜੇ ਖਾ ਕੇ ਤੇ ਇਹ ਅਨਾਉਂਸ ਕਰਕੇ ਕਿਉਂਕਿ ਕੇਜਰੀਵਾਲ ਸਾਹਿਬ ਨੂੰ ਤੁਸੀਂ ਬੁਲਾ ਕੇ ਉਦਘਾਟਨ ਕਰਤਾ ਪ੍ਰਾਣੀਆਂ ਚੀਜ਼ਾਂ ਬਣੀਆਂ ਹੋਈਆਂ ਦਾ ਉਦਘਾਟਨ ਚైనਾਪੇ ਦੇ ਵਿੱਚ ਉਦਘਾਟਨ ਕਰਨਾ ਹੋਵੇ ਇੱਕ ਫੈਕਟਰੀ ਦਾ ਜਿਹੜੀ ਪ੍ਰਾਣੀ ਚੱਲ ਰਹੀ ਸੀ 2 ਸਾਲਾਂ ਤੋਂ ਇੱਕ ਜਰਮਨ ਕਲੈਬ੍ਰੇਸ਼ਨ ਨਾਲ ਹੈ ਉੱਥੇ ਵੀ ਜਾ ਕੇ ਕਹਿੰਦੇ ਅੱਜ ਹੀ ਲੈ ਕੇ ਆਂਦੀ ਅਸੀਂ ਪ੍ਰਾਣੇ ਬਣੇ ਹੋਏ ਸਿਸਟਮ ਜਿਹੜੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਜਦੋਂ ਉਹ ਤਾਂ ਸਾਡੇ ਨਾਲ ਸਾਂਝ ਸੀਗੀ ਉਸ ਟਾਈਮ ਦੀ ਸਰਾ ਪ੍ਰਕਾਸ਼ ਸਿੰਘ ਬਾਦਲ ਹੋਂ ਦਾ ਟਾਈਮ ਦੇ ਜਿਹੜੇ ਬਣੇ ਹੋਏ ਪ੍ਰੋਜੈਕਟ ਨੇ ਉਹਨਾਂ ਤੇ ਅੱਜ ਕੁੱਚੀ ਫਿਰ ਫਿਰ ਕੇ ਦੁਬਾਰਾ ਉਦਘਾਟਨ ਕਰੀ ਜਾਣੇ ਔਰ 16 ਮੈਡੀਕਲ ਕਾਲਜ ਲੈ ਕੇ ਆਉਣ ਵਾਲੀ ਪਾਰਟੀ ਮੁੱਖ ਮੰਤਰੀ ਸਾ 75 ਕਰੋੜ ਰੁਪਇਆ ਜਿਹੜਾ ਕਿ ਬਜਟ ਚ ਰੱਖਿਆ ਸੀ ਉਸ ਦੇ 75 ਕਰੋੜ ਦੇ ਸਿਰਫ ਦੋ ਨਹੀਂ ਪੱਥਰ ਰੱਖੇ ਗਏ ਅਜੇ ਤੱਕ ਉੱਥੇ ਦੁਬਾਰਾ ਕੋਈ ਇੱਟ ਨਹੀਂ ਲੱਗੀ